ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਭ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ। ਤੂੰ ਵੀ ਬੁਲਾ ਦੇ ਕਰ ਕਦੇ ਹੀਰੇ ਵਾਂਗੂ, ਹੀਰੇ ਵਾਂਗੂ ਸਤਿ ਸ਼੍ਰੀ ਅਕਾਲ ਬੁਲਾ ਦੇ ਨਾ।
ਬੋਲ ਕੇ।
ਦੰਦੀਆਂ ਵੱਢਣ ਦਾ ਪਤਾ। ਤੇ ਪਾਣੀ ਪਿਲਾਤਾ ਪੰਚ।
ਯਾ ਬਾਲਟੀ ਆ ਭਾਈ।
ਹਾਂ, ਤੇ ਬਈ ਅੱਜ ਪ੍ਰਭਾਤ ਫੇਰੀ ਤੀ ਤੇ ਸਵੇਰ ਦੇ ਤਾਂ ਉੱਠੇ ਵੀ ਆ 4 ਵਜੇ ਦੇ, ਤੇ ਮੈਂ ਤਾਂ ਆ ਕੇ ਘੰਟਾ ਕੁ ਸੌਂ ਵੀ ਲਿਆ ਫੇਰ।
ਘੁੰਮ ਗਿਆ ਉਹ ਪਿੱਛੇ ਨੂੰ ਖਾਜ ਕਰਾਣੇ ਨੂੰ।
ਰੱਸਾ ਖਿਚਾਉਣਾ, ਰੱਸਾ ਰੱਸਾ। ਆ ਦੇਖ, ਅੱਜ ਲਿਬੜਿਆ ਨਹੀਂ ਹਨਾ, ਫਾਇਦਾ ਹੋ ਗਿਆ ਆਪਾਂ ਨੂੰ
ਭਾਈ ਫਾਇਦਾ ਬਹੁਤ ਹੋ ਗਿਆ ਉਹਦਾ, ਪੱਤੀ ਦਾ।
ਉਹਦਾ ਪੱਤੀ ਦਾ। ਟੁੱਬੜੀ, ਇਹ ਟੁੱਬੜੀ ਮੇਰੀ। ਚਲ ਤੇ ਬਾਕੀ ਬਈ ਮੈਂ ਤਾਂ ਸੌਂ ਵੀ ਲਿਆ, ਪੰਚ ਤਾਂ ਫੇਰ ਨਹੀਂ ਸੌਂਇਆ। ਤੂੰ ਕਿਆ ਕਰੀ ਗਿਆ?
ਮੈਂ ਗੁਰਦੁਆਰੇ ਜੀ ਦਾ 7 ਵਜੇ, 7 ਵਜੇ ਘਰ ਨੂੰ ਗਿਆ।
ਹੂੰ। ਅੱਛਾ ਉੱਥੇ, ਹਾਂ ਭਾਈ ਉੱਥੇ ਪਕੌੜੇ ਬਣੇ ਹੋਏ, ਚਾਹ ਪਕੌੜੇ।
ਬੀਬੀ ਨੇ ਰੋਟੀ ਖਿਲਾ ਕੇ ਜੱਗਾ ਮੇਰਾ ਵੀ ਮੇਰੇ ਗਲੇ ਦਾ।
ਅੱਛਾ ਉੱਥੇ ਦੇ ਤੁਸੀਂ ਤੇ ਆ ਗਿਆ ਫਿਰ।
ਅਸੀਂ
ਬਾਕੀ ਬਈ ਉੱਥੇ ਤੇ ਹੁਣ ਉਹਦੇ ਬਾਅਦ
ਅੱਜ
ਅੱਜ ਫਿਰ ਧੁੰਦ ਬਹੁਤ ਸੀ, ਹਵਾ ਬਹੁਤ ਚੱਲਦੀ ਹੈ ਸਵੇਰ ਦੀ।
ਆ ਦੇਖ ਲਓ, ਸਾਰਾ ਕੁਝ ਗਿੱਲਾ ਹੋਇਆ ਪਿਆ ਧੁੰਦ ਗਿਰ ਗਿਰ ਕੇ।
ਆ ਗਿੱਲਾ ਕਰਿਆ ਪਿਆ ਐਨ, ਉੱਪਰ ਚੜ ਗਈ ਆਸਮਾਨ ਤੇ, ਹੁਣ ਨਹੀਂ ਉਤਰਦੀ, ਹੁਣ ਧੁੰਦ ਪੂਰੀ ਪਏ ਕਰਨੀ ਐਨ।
ਹੁਣ ਮੇਰੀ ਗੱਲ ਸੁਣ, ਹੁਣ ਧੁੰਦ ਪੈ ਗਈ ਨਾ ਜ਼ਿਆਦਾ,
ਹਾਂਜੀ। ਹਾਂ, ਇੱਕ ਤਾਂ ਉਰੇ ਪੱਲੜ ਹਾਂ ਬੱਲਬ ਉਹ ਤੇ ਨਿਕਲਿਆ ਆ, ਉਹ ਦੇ ਹੋਲਡਰ, ਬਸ ਸੁੱਚਾ ਕੱਢਣੀ ਆਪਾਂ ਨੇ ਉੱਥੇ ਧਾਗੇ ਜੋੜ ਕੇ ਨਾ।
ਹੁਣ ਉਰੇ ਲਾਣਾ ਪੈਣਾ ਬੱਲੜ ਤੇ ਇੱਕ ਬੱਲਬ। ਹਾਂ ਭਾਈ ਹੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੈਰ।
ਪੈਰ ਵਾਲੇ ਆ ਦੇਖੋ, ਰਾਤ ਰੋੜੇ ਰੂੜੇ ਜੇ ਭਗਾ ਭਗਾ ਕੇ ਸਿੱਟੇ, ਮੈਂ ਸੌਂ ਗਿਆ ਤਾਂ ਮੰਮੀ ਨੇ ਆ ਕੇ ਚੱਕੇ, ਮੈਂ ਭੁੱਲ ਗਿਆ ਇਹ।
ਹੂੰ।
ਮੈਂ ਖੜਕਾ ਕਰਿਆ ਕੁਛ ਰਾਤ
ਹੁਣ ਵੀ ਖੜਕਾ ਲੱਗਿਆ ਹੋਇਆ ਕਰਨਾ।
ਹੈਂ, ਹੁਣ ਇਹਦੇ ਨਾਲ ਲੱਤਾਂ ਮਾਰਦਾ ਇਹ। ਤੇ ਬਾਕੀ ਬਾਈ ਹੈਂ
ਜੇ ਹੋ ਸਕੇ ਅੱਜ ਛੱਡੀਏ ਨੂੰ ਵੀ ਆ ਕੇ ਦੇਖੀਏ ਇਹਨੂੰ ਛੱਡੀਏ।
ਨਹੀਂ, ਠੰਡ ਬਹੁਤ ਆ ਯਾਰ, ਅੱਜ ਨਹੀਂ ਜੀ ਕਰਦਾ। ਦੇਖ ਸੱਟ ਬਣੀ
ਉਹਦਾ ਤਾਂ ਜੀ ਕਰਦਾ, ਉਹਦਾ ਨੀ ਜੀ ਕਰਦਾ।
ਦੇਖੀ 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 ਦੇਖੀ
ਹੀਰੇ ਓਏ, ਖਰਕਰਾ ਖਰਕਰਾ ਫੇਰ ਦੇ ਤੇ ਫੇਰ ਅੱਜ
ਬਹੁਤ ਦੱਲੀ। ਅੱਜ ਮੈਂ ਯਾਰ ਹੋ ਗਿਆ ਲੇਟ ਪੰਜ, ਹੁਣ ਫੇਰ ਨਹੀਂ ਹੁਣ
ਕਦੇ
ਮੈਂ ਜਾਣਾ ਏ ਸੋਹਣੇ ਨੂੰ, 10 ਵਜੇ ਜਾਊਂਗਾ, 15 ਮਿੰਟ ਰਹਿਣੇ ਆ।
15 ਮਿੰਟਾਂ ਦੇ ਵਿੱਚ ਇੰਨਾ ਕੰਮ ਕਰਨਾ ਹੈਗਾ।
ਕੰਮ ਬਹੁਤ ਆ, ਜੇ ਤੂੰ ਨਾ ਆਉਂਦਾ ਮੈਂ ਤਾਂ ਉੱਠਣਾ ਹੀ ਨਹੀਂ, ਮੈਂ ਤਾਂ ਯਾਦ ਨਹੀਂ ਸੀ। ਆਈ ਪੰਚੇ ਨੇ ਆ ਕੇ ਆਪਣਾ ਕੰਮ ਸਾਰਾ ਕਰਤਾ, ਚੋਕਰ ਚੁੱਕਰ ਰਲਾਤਾ, ਦਾਣਾ ਤਾਂ ਚੱਲ ਮੰਮੀ ਨੇ ਪਾਤਾ ਤਾ। ਆ ਜਾ। ਤੇ ਚੋਕਰ ਚੁੱਕਰ ਰਲਾ ਕੇ ਨਾ, ਤੇ ਬਾਕੀ ਅੱਜ ਵਧਾਈਆਂ ਵੀ ਹੋ ਗਈਆਂ ਇੱਕ ਹੋਰ।
ਭਾਈ ਵਧਾਈਆਂ ਜੀ ਵਧਾਈਆਂ, ਪਾਰਟੀ ਇੱਕ ਹੋਰ ਹੋ ਗਈ।
ਅੱਜ ਫਿਰ ਤੈਨੂੰ ਬਾਹਲੀ ਹਰਾਉਣੀ ਆ ਹੈ,
ਬੋਲੀ।
ਹਰਾ ਦਈਏ ਫਿਰ।
ਹਾਂ,
ਵੈਸੇ ਅੱਜ ਤਾਂ ਸ਼ਾਇਦ ਉਹਨਾਂ ਨੂੰ ਕੱਲ ਨੂੰ ਹੋਊ। ਉਹ ਆ ਗਏ, ਆ ਗਏ ਭਾਈ।
ਸਤਿ ਸ੍ਰੀ ਅਕਾਲ ਵੀ ਬੁਲਾਤੀ, ਬੁਲਾ ਵੀ ਲਿੱਤਾ।
ਉਹ ਦੇਖਣਾ ਵੀ ਦੇਖੀ ਗਿਆ ਆਪਣਾ ਕੰਮ।
ਆ ਦੇਖੋ, ਖੁੱਲਦੀ ਵੀ ਗਿੱਲੀ ਕਰੀ ਪਈ ਆ ਉਹਨਾਂ ਨੇ।
ਵਿਚਾਰਾ ਇੰਨੀ ਠੰਡ 'ਚ ਕਿਆ ਕਰੂੰਗਾ?
ਹਾਂ।
ਵਿਚਾਰਾ ਇੰਨੀ ਠੰਡ 'ਚ ਉਹ ਕਿਆ ਕਰੂੰਗਾ?
ਉਰੇ ਲੈ ਉਹਨੇ ਦੇਖੀ ਗਰਮੀ ਕੱਢਣੀ ਆ ਉਰੇ ਪੂਰੀ। ਲੱਤਾਂ ਦੇਖੀ ਕਿਹੜੇ ਹਿਸਾਬ ਨਾਲ ਚਲਾਉਣੀਆਂ ਉੱਪਰ ਨੂੰ।
ਕੱਲ੍ਹ ਲੱਤ ਚੱਕ ਲਈ ਤੀ ਨਾ ਮੇਰੇ ਕੋਲ ਫਿਰ ਮੈਂ ਦਾਣਾ ਪਾਇਆ ਤਾਂ ਮੈਂ ਦਾਣਾ ਪਾ ਕੇ ਭੱਜਣ ਲੱਗਿਆ, ਸਰ ਨੇ ਐਂ ਲੱਤ ਮਾਰੀ ਇੱਧਰ ਨੂੰ।
ਹੂੰ। ਭੱਜਣਾ ਨਹੀਂ ਦੇਖ। ਖੋਲਿਆ ਕੁੰਡਾ ਕਹ ਸਾਈਡ ਹੋ, ਉਧਰ ਨੂੰ ਗੇੜਾ ਦੇਣ ਜਾਂਦਾ ਨਾ, ਦਰਵਾਜ਼ਾ ਫੜ ਕੇ ਥੋੜਾ ਜਿਹਾ ਐਂ ਦੂਰ ਨੂੰ ਮਾਰ ਦੇਣਾ।
ਹੂੰ।
ਠੀਕ ਆ, ਬਸ ਇੱਥੇ ਢੇਰੀ ਕਰ।
ਵੀ ਇੱਧਰ ਦੇ ਤਾਂ ਨਾ ਆਵੇ ਹੈਂ।
ਇੱਕ ਨਹੀਂ ਮੁੜ ਜਾਣਾ ਬਸ।
ਹੂੰ।
ਆਏ ਨਹੀਂ ਹੈਗਾ ਵੀ ਉਰੇ ਐਂ ਆਰਾਮ ਨਾਲ ਪਾਉਂਗਾ, ਫੇਰ ਤੈਨੂੰ ਹਜੇ ਥੋੜਾ ਡਰ ਲੱਗਣਾ। ਊਂ ਬਸ ਐਂ ਪਾ ਕੇ ਚੱਲ ਨਿਕਲ ਜਾ। ਊਂ ਤਾਂ ਕੁਝ ਨਹੀਂ ਕਹਿੰਦਾ ਯਾਰ, ਚੌੜਾ ਹੀ ਕਰਦਾ ਹੁੰਦਾ, ਝਿੜਕ ਦੇ ਕਰ।
ਕੱਲ੍ਹ ਮੈਂ ਝਿੜਕਿਆ ਤੇ ਕੁਛ ਨਹੀਂ ਕਿਹਾ ਇਹਨੇ।
ਹੂੰ, ਉਦਣ ਵੀ ਤਾਂ ਪਾਇਆ ਤਾਂ ਉਦਣ ਨਹੀਂ ਕੁਛ ਕਿਹਾ।
ਇਹ ਹੋ ਗਈ ਪਾਰਟੀ।
ਗਰਮ ਪਾਣੀ ਪਾਇਆ ਪਿਆ ਹੈ ਪੰਚਾ।
ਵਿਆਹ ਆ ਗਿਆ ਆਪਣੇ ਪਿੰਡ ਇੱਕ ਹੋਰ।
ਠੀਕ ਆ।
ਕੋਹਲੀ ਦਾ।
ਕਾਹਦਾ?
ਜਨਵਰੀ ਚੱਲ ਗਿਆ।
ਜਨਵਰੀ ਚ ਪ੍ਰਧਾਨ ਦੇ ਮੁੰਡੇ ਦਾ ਵੀ। ਚੱਲ ਦੇਖਦੇ ਫਿਰ ਵਿਆਹ। ਆਹ ਦੇਖਦੇ ਵਿਆਹ ਫਿਰ।
ਗਰਮ ਆ ਨਾ?
ਹਾਂ, ਕੋਸਾ ਹੋਇਆ ਪਿਆ, ਐਨ ਵਧੀਆ ਕੰਮ ਕਰਤਾ ਮੈਂ।
ਦੇਖਿਆ ਹੋਰ ਇਹ ਗੈਲ ਦੀ ਗੱਲ ਪਾ ਦਿਆ ਕਰਨਾ ਹੁਣ, ਇੱਕ ਨਹੀਂ ਕਰਿਆ ਕਰਨਾ।
ਹਾਂ, ਉਹ ਤਾਂ ਹੁਣ ਤਾਂ ਗੈਲ ਦੀ ਗੈਲੇ ਪਾਉਣੀ ਪੈਣਾ, ਠੰਡ ਬਹੁਤ ਆ।
ਚੋਕਰ ਪਿਓ ਪਾਓ, ਤੂੜੀ ਪਾਓ, ਚਲੋ ਭਾਈ। ਜਦ ਹੀਰੋ ਨੂੰ ਤੂੜੀ ਤਾੜੀ ਪਾਉਣੀ ਹੈ, ਮੈਂ ਜੋਤੀ ਨੂੰ ਗੱਲ ਲੈ ਕੇ ਆਇਆ ਕਰਨਾ।
ਹੂੰ, ਪਾ ਦੇ ਕਿਤੇ। ਉਹ ਕਰੀ ਹੁਣ ਤਾਂ ਦੁਪਹਿਰ ਦਾ ਤੈਨੂੰ ਦੱਸਦਾ ਮੈਂ। ਘਰੇ ਹੀ ਅੱਜ ਕਿ ਸਕੂਲ ਜਾਣਾ? ਉਹ ਛੁੱਟੀਆਂ ਹਜੇ ਤਾਂ ਵੱਧ ਗਈਆਂ। ਕਿੰਨੀਆਂ ਤੱਕ?
7 ਤਰੀਕ ਤੱਕ ਆ, 8 ਨੂੰ ਜਾਣਾ। ਖਰੇ ਕਦੇ ਵੱਜ ਵੀ ਹੋਰ।
ਬੱਲੇ, ਠੰਡ ਹੈ ਆ, ਛੁੱਟੀਆਂ ਵਧਾਈ ਜਾਣੀਆਂ ਬਹਿ ਜਾ ਟਿੱਕੇ। ਪਰ ਕੰਮ ਕੁੰਮ ਨਹੀਂ ਮਿਲਦਾ ਸਕੂਲ ਦਾ ਫਿਰ ਤੁਹਾਨੂੰ?
ਸਾਨੂੰ ਕਿੱਥੇ ਮਿਲਦਾ?
ਸਾਨੂੰ ਤਾਂ ਛੁੱਟੀ ਛੁੱਟੀਆਂ ਬਾਅਦ ਚੋਂ ਮਿਲਦੀਆਂ ਸੀਗੀਆਂ, ਪਹਿਲਾਂ ਵਿਪਤਾ ਖੜੀ ਹੋ ਜਾਂਦੀ ਸੀ ਕੰਮ ਦੀ ਵੀ ਹਾਏ ਇੰਨਾ ਕੰਮ ਦੇ ਦਿੱਤਾ।
ਅੱਛਾ, ਸਕੂਲ 'ਚ ਸਾਰਾ ਪੇਪਰ ਕਰਾ ਦਿੰਦੀ ਮੈਡਮ ਸਾਡਾ।
ਮੇਰਾ ਪਤਾ ਕਿਆ ਕੰਮ ਹੁੰਦਾ ਸੀ?
ਸਾਡਾ ਅੱਧੇ ਤੋਂ ਵੱਧ ਸਕੂਲ ਮੇ ਕੰਮ ਖਤਮ ਕਰ ਦਿੰਦੇ ਉਹ।
ਕੌਣ?
ਮੈਡਮ ਉਰੀ ਖਤਮ ਕਰ ਲਓ ਵੀ ਘਰ ਜਾ ਕੇ ਕਿਆ ਕਰਨਾ।
ਉਹ ਆਪ ਕਰਤਾ ਦਿੰਦੀਆਂ। ਸਾਨੂੰ ਇੰਨੇ ਇੰਨਾ ਭਰ ਕੇ ਦੇ ਦੇਣਾ ਵੀ ਆਹ ਦੋ ਦੋ ਕਾਪੀਆਂ ਭਰ ਕੇ ਲਿਆਇਓ, ਆਹ ਬਣਾਇਓ, ਚਾਰਟ ਬਣਾਇਓ, ਫਲਾਣਾ ਬਣਾ। ਐ ਵਧੀਆ ਬਾਈ, ਪਹਿਲਾਂ ਨਜ਼ਾਰੇ ਲੈਣੇ। ਜਿੱਦਾਂ ਲਾਸਟ ਵਾਲੇ 2-4 ਦਿਨ ਹੋਣੇ ਨਾ, ਫਿਰ ਘਰ ਤੇ ਫਿਰ ਮਿੰਨਤਾਂ ਮੁੰਨਤਾਂ ਕਰਨੇ ਵੀ ਇੱਕ ਦੋ ਛੁੱਟੀਆਂ ਹੋਰ ਕਰ ਲੈਣ ਤੋਂ, ਨਾਲੇ ਕੰਮ ਕਰ ਲੈਂਦੇ। ਫਿਰ ਅੱਧ ਬਰਿੰਦਾ ਜਿਹਾ ਕੰਮ ਕਰਕੇ ਕਾਪੇ ਕੂਪੀ ਮਾੜੇ ਮੋਟੇ ਪੂਰੀਆਂ ਕਰਕੇ ਚੱਲ ਮਾਰ ਤਾਂ। ਸਾਨੂੰ ਤਾਂ ਛੁੱਟੀ ਹੁੰਦੀ ਖੇਲਣ ਦਾ ਚਾਅ ਨਹੀਂ, ਬਸ ਐਂ ਹੁੰਦਾ ਵੀ ਕੰਮ ਕਰਨ ਲੱਗ ਜਾਈਏ, ਆਹ ਕਰ ਲਈਏ, ਉਹ ਕਰ ਲਈਏ। ਸ਼ੁਰੂ ਤੋਂ ਹੀ ਭਾਦੇ ਫਰੀ ਜਾਂਦੇ ਤੇ।
ਬਾਕੀ ਅੱਜ ਤੇ ਪਤਾ ਲੱਗਣਾ ਵੀ ਨਵਾਂ ਸਾਲ ਚੜ੍ਹ ਪਿਆ।
ਹੈਂ?
ਵੀ ਅੱਜ ਨਵਾਂ ਸਾਲ ਚੜ੍ਹ ਗਿਆ। ਕੱਲ੍ਹ ਸੂਰਜ ਜਿਹਾ ਨਿਕਲਿਆ ਤਾਂ ਹੈਗਾ ਤਾਂ ਮਾੜਾ ਜਿਹਾ।
ਕੱਲ੍ਹ ਫਿਰ ਵਧੀਆ ਹੀ ਤਾਂ, ਸੂਰਜ ਦਿਖਾ ਕੇ ਗਿਆ।
ਸੂਰਜ ਦਿਖਾ ਕੇ ਗਿਆ, ਮੈਂ ਚੱਲਾ, ਬਾਏ ਟਾਟਾ।
ਹਾਂ, ਵੀ ਹੁਣ ਨਹੀਂ ਆਉਂਦਾ ਮੈਂ 10 ਕੁ ਦਿਨ। ਉਹ ਵੀ ਛੁੱਟੀ ਪਰ ਗਿਆ।
ਰੈਸਟ ਕਰਨ ਗਿਆ।
ਠੰਡਾ ਪਾਣੀ ਆ। ਇਹ ਤਾਂ ਗਾਹ ਪਾਇਆ ਹੋਇਆ।
ਹੀਰੇ।
ਚੱਲ ਚੱਲ ਭਰ ਲੂਗਾ। ਠੰਡ ਬਹੁਤ ਆ ਬਾਈ। ਠੰਡ ਬਹੁਤ ਆ।
ਇੱਕ ਰਾਊਂਡ ਕੱਲ੍ਹ ਨੂੰ ਹੋਰ ਵੱਜਣਾ ਪ੍ਰਭਾਤ ਫੇਰੀ ਦਾ।
ਹਾਂ, ਪ੍ਰਭਾਤ ਫੇਰੀ ਕੱਲ੍ਹ ਨੂੰ ਫੇਰ ਆ।
ਉਹਦੇ ਬਾਅਦ ਫਿਰ ਗੁਰਦੁਆਰੇ ਪਰ ਹੀ ਹੈ।
ਹਾਂ, ਫਿਰ ਆਪਾਂ ਨੇ ਉਹਤੇ ਬਾਅਦ ਐਂ ਕਰਨਾ, 5 ਤਰੀਕ ਨੂੰ ਅਖੰਡ ਪਾਠ ਦਾ ਭੋਗ ਪੈਣਾ ਆਪਣੇ।
ਹਾਂ।
ਐਤਵਾਰ ਦਾ ਰੱਖਿਆ ਹੋਇਆ, ਉੱਦਾਂ 6 ਦਾ ਗੁਰਪੁਰਬ ਹੁੰਦਾ ਲੱਗ ਜੀ।
ਹਾਂ।
5 ਨੂੰ ਰੱਖਿਆ, ਕਹਿੰਦਾ ਵੀ ਐਤਵਾਰ ਹੁੰਦਾ, ਛੁੱਟੀ ਹੁੰਦੀ ਸਾਰਿਆਂ ਨੂੰ, ਆ ਜਾਣਗੇ। ਤੇ
ਜਾਣਾ।
ਆਪਣੇ ਗੁਰਦੁਆਰੇ 'ਚ ਹੀ ਆ। ਆਪਾਂ ਨੇ ਉਹ ਕਰਨਾ ਯਾਰ, ਉਹ ਤੇ ਬਾਅਦ 6 ਤਰੀਕ ਨੂੰ ਟਾਇਰ ਟੂਰ ਕੱਸ ਕੇ ਟਰੈਕਟਰ ਦੇ।
7 ਨੂੰ।
7 ਜਾਂ 8 ਤਰੀਕ ਨੂੰ ਲੈ ਜਾਣਾ।
ਹੀਰਾ ਜੀ, ਹੀਰੇ, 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 ਤੂੜੀ ਖਾਊਂਗਾ? ਖਾਊਂਗਾ? ਖਾਣੀ ਹੈ? ਲੈ। ਨਾ ਬਈ, ਤੂੰ ਸਾਂਭ ਆਪਣੀ ਡਿਊਟੀ।
ਡਿਊਟੀ ਦੇ ਨਾਲ ਇੱਥੇ ਨੂੰ ਲੱਤ ਲੱਗਦਾ ਰਹਿ ਜੀ। ਇਹ ਡਿਊਟੀ ਬਹੁਤ ਔਖੀ ਹੈ।
ਹੁਣ ਨਾ ਮਰਾ ਲਈ, ਹੁਣ ਤੂੰ ਤਾਂ ਕੈੜੀ ਐ। ਹੁਣ ਨਾ ਲੱਤ ਲੁੱਤ ਮਰਾ ਲਈ। ਹਨਾ ਬਈ ਹੀਰੇ?
ਠੰਡ ਬਹੁਤ ਹੈ।
ਹੋ ਹੀਰੇ, ਹੀਰੇ।
ਲੱਤ ਤਾਂ ਇਹ ਮਾਰਦਾ ਵੀ ਨਹੀਂ ਕਈ ਵਾਰ, ਇਹ ਨਾ ਡਰਾਉਣ ਦਾ।
ਡਰਾਉਣ ਜਾਣੇ ਵਾਲਾ ਮਾਰਦਾ ਤਾਂ ਹੈ ਨਹੀਂ, ਡਰਾਉਂਦਾ ਦੇਖ ਇੱਕਣਾ।
ਐਂ ਜਦੇ ਘੁੰਮ ਜਾਣਾ ਨੇ ਉੱਧਰ ਨੂੰ ਵੀ ਆ ਜਾ।
ਵੀ ਆਇਆ, ਤੈਨੂੰ ਦਵਾ ਭਰੋਸਾ ਹੈ। Hello darling, sweetheart. ਚੱਕ ਦੇ ਫੱਟੇ ਸ਼ਹਿਜ਼ਾਦੇ, ਅੱਜ ਮਾਰ ਲੇਟੇ ਨਜ਼ਾਰੇ ਲੈ।
ਲੇਟੇ ਤਾਂ
ਰਾਤ ਲੱਗਦਾ ਜ਼ਿਆਦਾ ਘੁਲਿਆ ਮਿਲਿਆ ਇਹ ਤੂੰ ਪੱਤੀ 'ਚ।
ਹੈਂ?
ਪੱਤੀ 'ਚ ਜ਼ਿਆਦਾ ਘੁਲਿਆ ਮਿਲਿਆ ਕਿਉਂਕਿ ਪੱਤੀ ਇੱਕ ਸਾਈਡ ਹੀ ਨੂੰ।
ਐਵੇਂ ਉਹ ਦੇਖ ਲੈ ਸਾਹਿਬਾਂ ਦਾ ਝੁੱਲ, ਸਾਹਿਬਾਂ ਨੇ ਰਾਤ ਗੇਰ ਤਾਂ ਪਤਾ ਨਹੀਂ ਕਿਆ ਕਰਿਆ, ਫਿਰ ਡੈਡੀ ਨੇ ਚੱਕਿਆ ਹੁਣ। ਤਿੰਨ ਹੋਇਆ।
ਸ਼ਹਿਜ਼ਾਦਾ ਤੁਹਾਡੇ ਨਾਲ ਤੇ ਬੜਾ ਹੋ ਗਿਆ। ਚੋਪਰ ਲਿਆ ਜਾ, ਖਾਜ ਕਰਾ ਤੇ ਭਾਈ, ਆਏ ਖਾਜ ਕਰਾ।
ਠੰਡ ਚ ਤੇ ਔਖਾ ਹੋ ਜਾਂਦਾ ਹਨਾ ਤੇ।
ਚੁੱਪ ਰਹਿ, ਖਾਜ ਕਰਾ ਤੇਰੇ ਐ ਐ ਵਾਲੀ, ਐ ਵਾਲੀ, ਘੁੰਮ ਪਿੱਛੇ ਨੂੰ, ਪਿੱਛੇ ਨੂੰ ਘੁੰਮ, ਐ ਐ ਵਾਲੀ ਘੁੰਮ ਘੁੰਮ ਪਿੱਛੇ ਨੂੰ, ਲੈ ਕਰਾ ਉਹ ਪਿੱਛੇ ਨੂੰ ਹੋ ਜਾ ਭਾਈ, ਹੋ ਜਾ।
ਯਾਦੇ
ਦਰਵਾਜ਼ੇ ਕੀ ਲੱਗ ਗਿਆ।
ਦੇਖੀ ਹੁਣ ਇੱਕ ਫੁੱਟੀ ਸਾਹਿਬਾਂ ਨਾਲ ਸੈਰ ਹੋਣਗੇ, ਸੈਰ ਕਰੂੰਗਾ ਹੁਣ ਦੇਖੀ।
ਉੱਧਰ ਦੇਖ, ਮੈਂ ਕਿਹਾ ਜਾ ਜੀ ਖਾਜ ਕਰ, ਜਦੀ ਘੁੰਮ ਗਿਆ।
ਇਹ ਨਹੀਂ ਕਰਦਾ।
ਸਹੀ ਜਾਂਦੇ ਪਤਾ ਲੱਗ ਗਿਆ ਤੈਨੂੰ।
ਲੈ।
ਲੈ ਕਰਕੇ ਦੇਖ।
ਹਟ ਪਿੱਛੇ, ਪਿੱਛੇ ਆ।
ਹੋ ਪਿੱਛੇ ਨੂੰ ਹੋਰ।
ਆ ਜਾ, ਆ ਜਾ ਪਿੱਛੇ।
Back back.
ਕਰੀ ਜਾਏ ਕਰ ਸਾਰਿਆਂ।
ਰੋਲਸ ਐ ਹੈ।
ਹਾਂ, ਕਰੀ ਜਾ, ਗੇਟ ਖੋਲ ਅੱਧਾ ਕੁ। ਗੇਟ ਖੋਲ ਕੇ ਕਰ ਅੱਧੀ ਕੁ। ਕਰੀ ਜਾ, ਕਰੀ ਜਾ।
ਪੂਰਾ ਨਾ ਖੁੱਲ ਜਾਵੇ ਕਿਤੇ, ਲੱਤ ਇੱਧਰ ਨੂੰ ਦੜਾਮ ਦੇਣੀ ਆਵੇ।
ਇਹਨੂੰ ਦੱਸ ਕੇ ਮਾਲਕ ਤੇ ਭਾਈ ਮੈਂ ਆ ਤੇਰਾ।
ਚਲੇ ਗਿਆ ਉੱਧਰ ਨੂੰ। ਚਲ ਹੁਣ ਮੈਂ ਨਹੀਂ ਕਰਨੀ ਹੈਗੀ। ਖਾ ਹੁਣ ਆਪਣਾ ਚੋਕਰ ਦੇ ਵਿੱਚ ਤੂੜੀ ਵੀ ਲੱਗ ਗਿਆ ਪਤਾ ਵੀ ਬੰਦ ਕਰਤਾ। ਚੈੱਕ ਕਰ।
ਖੜਾ ਦੇਖੀ ਜਾ, ਹਜੇ ਨਹੀਂ ਪਾਉਣਾ।
ਦੇਖੀ ਚੱਲੇ, ਖਾ ਕਰ।
ਜਾਨਾ ਮੰਮੀ ਭੱਜ ਵੇ। ਜਾਨਾ ਜਾਨਾ ਵਾ। ਚੱਲ ਜਾ।
ਇੱਕ ਨਾ ਛੱਡ ਭਜਾ ਲਾਏ ਨਾ ਘਰ ਚ ਸਾਰੇ ਚ।
ਹੈ। ਨਾ ਪਤਾ ਹੈ, ਇੱਧਰ ਸਵੇਰੇ ਸਵੇਰੇ ਚਲੇ ਜਾਂਦਾ।
ਇਹ ਕਦੇ ਕਦੇ ਹੀ ਹੁੰਦਾ ਕਿ ਜਿਹੜਾ ਭੱਜ ਲਵੇ ਉਰੇ ਤੇ।
ਸਵੇਰੇ ਸਵੇਰੇ ਚਲੇ ਜਾਂਦਾ।
ਦੇਖ ਲੈ, ਚੋਕਰ ਵਾਲੇ ਹੱਥ ਲੱਗ ਗਏ ਸਾਰੇ ਲਿਬੜ।
ਕਿੰਨਾ ਲਿਬੜ ਗਿਆ ਬਈ ਇਹ। ਕੱਲ ਐਨ ਰੂਹ ਕੋ ਖਰਕਰਾ ਫੇਰ ਤੇ ਆਪਾਂ।
ਕੋਈ ਨਾ, ਸ਼ਾਮ ਜੇ ਟਾਈਮ ਨਾਲ ਆ ਕੇ ਸ਼ਾਮ ਨੂੰ ਫੇਰੂੰਗਾ। ਹੁਣ ਸੁਣ ਲਾ ਮੇਰੀ ਗੱਲ, ਇੱਕ ਤਾਂ ਚੱਕ ਲਿਆ ਉੱਧਰ ਤਸਲਾ ਭੱਜ ਕੇ ਜਾ ਕੇ ਕਾਲਾ। ਲਓ ਜੀ ਬਾਈ।
ਹੁਣ ਬੰਦ ਕਰੀ ਤੀ।
ਹਾਂ, ਕੰਚ ਆ ਕੇ ਤਾਂ ਗਿਆ ਲੋਟ ਕੰਪਾ, ਪਾਣੀ ਥੋੜਾ ਜਿਹਾ ਘੱਟ ਪਿਆ।
ਆਇਆ ਨੀ ਲੋਟ, ਆਇਆ ਨੀ ਲੋਟ।
ਹੂੰ ਆ ਗਿਆ, ਸਾਰੇ ਹੀ ਫੁੱਲੇ ਆ ਗਏ।
ਬਾਜਰਾ ਐਂਡ ਮੱਕੀ ਐਂਡ ਛੋਲੇ ਹੈ, ਤਿੰਨ ਚੀਜ਼ਾਂ ਪਾ ਕੇ ਉਬਾਲ ਦੇਣੀ ਹੈ ਪਾਣੀ 'ਚ।
ਮੱਕੀ ਹੁਣ ਇਹਨੂੰ ਸ਼ਾਮ ਨੂੰ ਧਰਨਾ ਜੀ। ਇੱਕ ਇੱਕ ਕੌਲੀ ਨਾ ਤਿੰਨਾਂ ਦੀ ਪਾਉਣੀ ਆ, ਠੀਕ ਆ? ਇਹਦੇ ਪਿੱਛੇ ਤੂੰ ਪੰਜੋਣੇ ਨੂੰ।
ਇੱਕ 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 ਗੋਲੀ ਹੈ।
ਹਾਂ, ਹੁਣ ਇਹਦੇ ਚ ਨਾ ਐਂ ਕਰਨਾ, ਮੇਰੀ ਗੱਲ ਸੁਣ, ਜੇ ਸ਼ਾਮ ਨੂੰ ਨਾ ਦੁਪਹਿਰ ਨੂੰ ਪਾਉਣਾ ਇਹ ਸਹਿਬਾਰ ਹੀਰੇ ਨੂੰ ਨਾ, ਹੀਰੇ ਆ ਸ਼ਹਿਜ਼ਾਦੇ ਨੂੰ, ਸਾਹਿਬਾਂ ਨੂੰ ਤਾਂ ਫੀਡੇ ਪਾਉਣੀ ਆ,
ਹੂੰ ਹੂੰ। ਸਾਹਿਬਾਂ ਤਾਂ ਛੋਲੇ ਪਾ ਦੂੰਗੇ ਭਿਓਏ ਹੋਏ ਜਿਹੜੇ
ਸਾਹਿਬਾਂ ਨੂੰ ਛੋਲੇ ਪਾ ਦੇ।
ਕੱਲੇ ਹਨਾ।
ਨਾ ਨਾ, ਕੱਲੇ ਨਹੀਂ,
ਉਹਦੇ ਵਿੱਚ ਤੂੰ ਐਂ ਕਰੂੰਗਾ ਤੂੜੀ ਚ ਲਾ ਕੇ
ਨਹੀਂ ਤੂੰ ਐਂ ਕਰੀ, ਗੱਲ ਸੁਣ, ਸਾਹਿਬਾਂ ਨੂੰ ਫੀਡੇ ਰੱਖੀ ਤੂੰ ਬਸ, ਫੀਡੇ ਦਾ ਕੌਲਾ ਪਾਤਾ ਤੇ ਸ਼ਹਿਜ਼ਾਦੇ ਯਾਰ ਹੀਰੇ ਨੂੰ ਆਹ ਪਾਉਣਾ।
ਫਿਰ। ਹੂੰ। ਉੱਪਰ। ਹਾਂ।
ਲੱਗੀ ਸਮਝ?
ਹੂੰ।
ਕਿਆ ਕਰਨਾ?
ਸਹਿਜਾਦੇ ਦੇ ਹੀਰੇ ਨੂੰ ਆਹ ਪਾਣਾ, ਉਹਨੂੰ ਦਾਣਾ ਪਾਣਾ ਦੁਪਹਿਰ ਨੂੰ।
ਹਾਂ, ਜਿਹੜੇ ਉਹ ਛੋਲੇ ਪਏ ਇਹਨੂੰ ਸ਼ਹਿਜ਼ਾਦੇ ਨੂੰ ਪਾਉਣੇ, ਜਿਹੜੇ ਉੱਥੇ ਭਿਜੋਏ ਪਏ ਦੂਏ।
ਠੀਕ ਹੈ, ਇੱਕ ਇੱਕ ਕੋਲਾ ਆਹ ਪਾਣਾ ਹੈ ਦੋਨਾਂ ਨੂੰ।
ਇਹ ਅੱਧਾ ਅੱਧਾ ਕਰ ਲੈਣਾ ਇਹਦੇ ਆਲੇ, ਐਂ ਹਿੱਸਾ ਕਰ ਲਿਆ ਤੂੰ, ਅੱਧਾ ਸ਼ਹਿਜ਼ਾਦੇ ਦਾ ਅੱਧਾ ਹੀਰੇ ਦਾ।
ਉਹੀ ਕਹਿੰਦਾ ਕਿ ਅੱਧਾ ਅੱਧਾ ਕੋਲਾ ਪਾ ਦੇਣਾ ਇੱਕ ਇੱਕ।
ਮੈਂ ਜਾਣਾ ਉਹਦੇ ਪਾ ਦਵਾਂ ਤੂੜੀ ਜੀ। ਹਟ ਹਟ, ਗਿੱਲਾ ਕਰੀ ਗਿਆ ਤੂੰ। ਢੱਕ ਦਵਾਂ। ਠੀਕ ਆ,
ਓਕੇ।
ਇਹ ਪਾਉਣਾ ਹੁਣ ਸਮਾਨ ਤੇ ਚਲੋ ਬਾਕੀ ਬਈ ਠੀਕ ਆ, ਜੇ ਤਾਂ ਬਲੌਗ ਬਣਿਆ ਸ਼ਾਮ ਨੂੰ ਤਾਂ ਬਣਾਵਾਂਗੇ, ਨਹੀਂ ਫਿਰ ਹੁਣ ਦੋ ਇਜਾਜ਼ਤ, ਚੱਲੀਏ ਆਪਾਂ। ਤੇ ਬਾਕੀ ਹੁਣ ਆ ਕੇ ਠੀਕ ਆ, ਪਾਣੀ ਪਿਲਾ ਦੇ ਇੱਕ ਵਾਰੀ ਦੁਪਹਿਰ ਜਿਹੇ ਨੂੰ, ਨਾਲੇ ਇੱਥੇ ਦਾਣਾ ਪਾ ਦੇ, ਪਾਣੀ ਪਿਲਾਏ ਤੇ ਦਾਣਾ ਪਾ ਦੇ, ਕੋਸਾ ਪਾਣੀ ਪਿਲਾ ਕੇ ਨਾ ਤੇ ਦਾਣਾ ਪਾ ਦੇ। ਤੇ ਠੀਕ ਆ ਜੀ, ਫਿਰ ਮਿਲਦੇ ਆ। ਬਾਹਰ ਨਾ ਨਿਕਲ ਜੀ, ਚੱਲ ਪਿੱਛੇ ਲੈ ਪੱਤੀ ਚੱਕ ਕੇ ਬਾਹਰ ਦੇਖ ਜਾਂਦੀ ਹੈ ਸਾਡੀ ਪੁੱਤ ਪਿੱਛੇ ਹਟ ਪੁੱਤ। ਰਾਤ ਫਿਰ ਆਇਆ ਨਜ਼ਾਰਾ ਸ਼ਹਿਰ ਦੇ, ਰਾਤ ਜਮਾ ਨਹੀਂ ਲਿਬੜਿਆ ਪਿਆ ਤਾ। ਤੇ ਟਿੱਕਣ ਦਾ ਢੇਰ ਲਾਤਾ ਇਹਨੇ।
ਹੈ ਤਾਂ ਲੋਟ ਆ ਕੰਮ। ਬਾਕੀ 3-4 ਦਿਨ ਬਾਅਦ ਆਪਾਂ ਨੇ ਕਰਦੇ ਕਰਨੀ ਇਹ ਬੱਤੀ। ਠੀਕ ਹੈ ਸ਼ਹਿਜ਼ਾਦਿਆ, ਠੀਕ ਆ। ਇਹਦਾ ਜਿਹੜਾ ਬਾਈ ਮੂੰਹ ਵਾਲਾ ਤਾਂ ਉਹ ਪਾਤਾ ਹੁਣ ਸਾਹਿਬਾ ਦੇ। ਤੇ ਬਾਕੀ ਦੁਪਹਿਰੇ ਤਾਂ ਅੱਜ ਪਾ ਗਿਆ ਤਾਂ ਇਹਨੂੰ ਖਾਣ ਦਾਣੇ ਨੂੰ, ਸ਼ਾਮ ਨੂੰ ਵੀ ਆਹ ਪਾ ਕੇ ਪਾਵਾਂਗੇ ਹੁਣ। ਤੇ ਟਾਈਮ ਹਜੇ ਕੁਛ ਵੀ ਨਹੀਂ ਹੋਇਆ, ਹਨੇਰਾ ਸਾਜਰੇ ਹੋ ਜਾਂਦਾ। ਮੈਨੂੰ ਵੀ ਹਨੇਰਾ ਹੋ ਗਿਆ ਆਉਂਦੇ ਆਉਂਦੇ ਨੂੰ, ਕਿਉਂਕਿ ਹੁਣ ਧੁੰਦ ਵੀ ਬਹੁਤ ਪੈਣ ਲੱਗ ਗਈ ਬਈ। ਬਾਕੀ ਸਵੇਰੇ ਫੇਰ ਪ੍ਰਭਾਤ ਫੇਰੀ ਆ। ਤੂੰ ਖਾਲੀ ਕਰਕੇ ਖੜੀ ਆ। ਸਵੇਰੇ ਪ੍ਰਭਾਤ ਫੇਰੀ ਫੇਰ ਆ ਬਈ। ਤੇ ਉਹਦੇ ਬਾਅਦ ਆਪਾਂ ਫਤਿਹਗੜ੍ਹ ਨੂੰ ਪੁੱਛਦੇ ਸੀ ਬਾਈ ਵੀ ਕਦ ਆਉਣਾ ਬਾਈ ਤੁਸੀਂ। ਤੇ ਆਪਾਂ ਨੇ ਬਾਈ ਹੈਗੀ ਸਲਾਹ ਆਪਣੀ 5 ਤਰੀਕ ਤੋਂ ਬਾਅਦ। 5 ਦਾ ਐਤਵਾਰ ਆ, 6 ਨੂੰ ਸੋਮਵਾਰ ਆ, 7 ਤਰੀਕ 8 ਤਰੀਕ ਤੱਕ ਦੇਖਦੇ ਆ ਦੋਵੇਂ ਦਿਨਾਂ 'ਚ ਉੱਧਰ ਨੂੰ ਕਰਦੇ ਆ। ਤੇ ਬਾਕੀ ਹੁਣ ਬਹਿਨੇ ਆ ਇਹਨਾਂ ਕੋਲ ਅੱਧਾ ਅੱਧਾ ਘੰਟਾ ਹੁਣ ਦੋਨਾਂ ਕੋਲ, ਤੇ ਬਲੌਗ ਆਪਾਂ ਹੁਣ ਪਾ ਦਈਏ। ਤੇ ਮਿਲਦੇ ਆ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।